ਮੁਰਦਾਬਾਦ, ਮੁਰਦਾਬਾਦ। ਇਸ ਮੁਲਾਜ਼ਮਾਂ ਨੂੰ ਮਹਿਕਮੇ ਵਿੱਚ ਮਰਜ ਕਰਕੇ ਰੈਗੂਲਰ ਕਰੋ, ਰੈਗੂਲਰ ਕਰੋ, ਰੈਗੂਲਰ ਕਰੋ। ਘੁੰਮ ਰਹੇ ਐ। ਇਹ ਉਹ ਕੱਚੇ ਮੁਲਾਜ਼ਮ ਨੇ ਜਿਹੜੇ ਪਿਛਲੇ 20-20, 25-25 ਸਾਲਾਂ ਤੋਂ ਸੀਵਰੇਜ ਬੋਰਡ ਦੇ ਵਿੱਚ ਤੁਹਾਡੇ ਲੋਕਾਂ ਨੂੰ ਸਹੂਲਤ ਮੁਹੱਈਆ ਕਰਾਉਣ ਦੇ ਵਾਸਤੇ ਤੁਹਾਡਾ ਗੰਦ ਹੈ ਜਿਹੜਾ ਉਹ ਆਪਣੇ ਸਿਰਾਂ ਤੇ ਚੱਕਦੇ ਆ।
ਮੈਂ ਬਲਦੇਵ ਸਿੰਘ ਮੰਡੇਰ, Water Supply Sewerage Board Outsource Worker Union Punjab ਦਾ ਸੂਬਾ ਸੀਨੀਅਰ ਮੀਤ ਪ੍ਰਧਾਨ। ਅੱਜ ਅਸੀਂ ਸਟੇਟ ਬਾਡੀ ਦੇ ਉਲੀਕੇ ਹੋਏ ਪ੍ਰੋਗਰਾਮ ਦੇ ਤਹਿਤ ਪਹਿਲਾਂ ਕੱਲ੍ਹ ਬਠਿੰਡੇ ਦੇ ਵਿੱਚ ਝੰਡਾ ਮਾਰਚ ਕਰਕੇ ਆਏ ਹਾਂ। ਅੱਜ ਬਰਨਾਲੇ ਦੇ ਵਿੱਚ ਸਾਡੇ ਸਮੂਹ ਜਿਹੜੇ ਆਊਟਸੋਰਸ ਮੁਲਾਜ਼ਮ ਨੇ, ਉਹ ਬੜੇ ਜੋਸ਼ ਦੇ ਨਾਲ ਤੇ ਬੜੇ ਆਪਣੀਆਂ ਜਿਹੜੀਆਂ ਨਿਗੂਣੀਆਂ ਤਨਖਾਹਾਂ ਤੇ ਕੰਮ ਕਰਦੇ, ਉਹਦੇ ਰਜਿਸਟੈਂਸ ਦੇ ਵਿੱਚੋਂ ਬਾਹਰ ਆ ਕੇ ਇਹ ਰੋਸ ਮਾਰਚ ਕਰਨ ਜਾ ਰਹੇ ਨੇ। ਇਹ ਰੋਸ ਮਾਰਚ ਤਪਦੀ ਧੁੱਪ ਦੇ ਵਿੱਚ ਹੋ ਰਿਹਾ ਹੈ, ਜਦੋਂ ਸੀਵਰੇਜ ਬੋਰਡ ਦਾ ਸਮੁੱਚਾ ਅਫਸਰ ਏਸੀ ਦੇ ਵਿੱਚ ਬੈਠਾ ਹੈ ਤੇ ਸਾਡੇ ਸੀਵਰੇਜ ਬੋਰਡ ਦੇ ਕਾਮੇ ਨੇ, ਜਿਹੜੇ ਆਊਟਸੋਰਸ ਕਾਮੇ ਨੇ, ਉਹ ਤਪਦੀ ਧੁੱਪ ਦੇ ਵਿੱਚ ਰੋਸ ਮਾਰਚ ਕਰ ਰਹੇ ਨੇ ਬਰਨਾਲੇ ਦੇ ਅੰਦਰ। ਸਾਡੀਆਂ ਮੰਗਾਂ ਨੇ, ਅਸੀਂ 20-20, 25-25 ਸਾਲਾਂ ਤੋਂ ਆਊਟਸੋਰਸ ਸਿਸਟਮ ਤੇ ਕੰਮ ਕਰ ਰਹੇ ਹਾਂ, ਜਿਹੜਾ ਇੱਕ ਕੱਚਾ ਕੋਹੜ ਹੈ, ਜਿਹੜਾ ਇੱਕ ਮਨੁੱਖ ਖਾਣਾ ਸਿਸਟਮ ਹੈ, ਜਿਹਨੇ ਸਾਡੀਆਂ ਉਮਰਾਂ ਖਾ ਲੀਆਂ, ਜਿਹਨੇ ਸਾਡਾ ਲਹੂ ਪਸੀਨਾ ਇਹਨਾਂ ਨੇ ਡੀਕ ਲਾ ਕੇ ਪੀਤਾ ਇੱਥੋਂ ਦੀ ਅਫਸਰਸ਼ਾਹੀ ਨੇ ਤੇ ਸਰਕਾਰਾਂ ਨੇ। ਅੱਜ ਅਸੀਂ ਉਸ ਦੇ ਵਿਰੋਧ ਦੇ ਵਿੱਚ ਆਪਣੀਆਂ ਮੰਗਾਂ ਲੈ ਕੇ ਆਏ ਹਾਂ। ਜਿੰਨਾ ਵੀ ਸੀਵਰੇਜ ਬੋਰਡ ਦਾ ਆਊਟਸੋਰਸ ਮੁਲਾਜ਼ਮ ਹੈ, ਫੌਰੀ ਤੌਰ ਤੇ ਸਰਕਾਰ ਕੰਨ ਖੋਲ੍ਹ ਕੇ ਇਸ ਗੱਲ ਨੂੰ ਸੁਣੇ ਤੇ ਇਹਨਾਂ ਨੂੰ ਮਹਿਕਮੇ ਵਿੱਚ ਮਰਜ ਕਰਕੇ ਜਲਦੀ ਰੈਗੂਲਰ ਕਰੇ ਅਤੇ ਇਹਨਾਂ ਦੀਆਂ ਤਨਖਾਹਾਂ ਗੁਜ਼ਾਰੇ ਜੋਗੀਆਂ 35,000 ਤੋਂ 40,000 ਤੱਕ ਕੀਤੀਆਂ ਜਾਣ ਅਤੇ ਜਿਹੜੇ ਸਾਥੀ ਰਿਟਾਇਰਮੈਂਟ ਦੀ ਉਮਰ ਤੇ ਬੈਠੇ ਹੈ, ਉਹਨਾਂ ਦੀ ਉਮਰ ਹੈ ਜਿਹੜੀ 65 ਸਾਲ ਕੀਤੀ ਜਾਵੇ। ਜੇਕਰ ਸਰਕਾਰ ਨੇ ਸਾਡੀ ਨਾ ਸੁਣੀ, ਇਹਨਾਂ ਮੰਗਾਂ ਤੋਂ ਪਾਸਾ ਵੱਟ ਕੇ ਰੱਖਿਆ, ਸਾਡੇ ਨਾਲ ਵਧੀਕੀਆਂ ਕੀਤੀਆਂ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਮੁੱਚੇ ਸੀਵਰੇਜ ਦਾ ਜਿਹੜਾ ਸਿਸਟਮ ਹੈ ਉਹ ਮੁਕੰਮਲ ਤੌਰ ਤੇ ਬੰਦ ਕਰਕੇ ਇੱਥੋਂ ਦੀ ਸਰਕਾਰ ਨੂੰ ਦੱਸ ਦਾਂਗੇ ਕਿ ਅਸੀਂ ਵੀ ਸੀਵਰੇਜ ਬੋਰਡ ਦੇ ਕਾਮੇ ਹੈ, ਜਿਹੜੇ ਨਿਗੂਣੀਆਂ ਤਨਖਾਹਾਂ ਤੇ ਕੰਮ ਕਰਦੇ ਹੈ, ਜਿਨ੍ਹਾਂ ਦਾ ਸਾਡੇ ਘਰਾਂ ਦਾ ਗੁਜ਼ਾਰਾ ਕਰਨਾ ਬਹੁਤ ਮੁਸ਼ਕਲ ਹੈ। ਸਾਡੇ ਬੱਚਿਆਂ ਦੀ ਪੜ੍ਹਾਈ ਮੁਕੰਮਲ ਤੌਰ ਤੇ ਪੂਰੀ ਨਹੀਂ ਹੋ ਰਹੀ, ਸਾਡੇ ਬੱਚੇ ਉੱਚ ਵਿੱਦਿਆ ਤੋਂ ਵਾਂਝੇ ਰਹਿ ਜਾਂਦੇ ਹੈ, ਸਾਡੇ ਮਾਂ ਪਿਓ ਹੈ ਜਿਹੜੇ ਉਹ ਬੁਢਾਪੇ ਦੀ ਉਮਰ ਦੇ ਵਿੱਚ ਲੰਮੀਆਂ ਬਿਮਾਰੀਆਂ ਭੋਗਦੇ ਹੋਏ ਮੌਤ ਦੇ ਮੂੰਹ 'ਚ ਜਾ ਪੈਂਦੇ ਹੈ। ਇਸ ਲਈ ਅਸੀਂ ਸਰਕਾਰ ਨੂੰ ਫੇਰ ਚੇਤਾਵਨੀ ਦਿੰਦੇ ਹਾਂ, ਜੇਕਰ ਸਾਡੇ ਸਮੁੱਚੇ ਕਾਮਿਆਂ ਦੀਆਂ ਮੰਗਾਂ ਵੱਲ ਸਰਕਾਰ ਨਹੀਂ ਧਿਆਨ ਦਿੰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੱਡੇ ਵਿਸ਼ਾਲ ਇਕੱਠ ਕਰਕੇ ਇੱਥੋਂ ਦੀ ਸਰਕਾਰ ਨੂੰ ਚਣੇ ਚੁਟਾਵਾਂਗੇ। ਇੰਨਾ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮੈਂ ਗੁਰਦੇਵ ਸਿੰਘ ਨਿਹੰਗ, Punjab Water Supply Sewerage Board Outsource Worker Union ਦਾ ਸੂਬਾ ਪ੍ਰਧਾਨ ਗੱਲ ਕਰ ਰਿਹਾ। ਅਸੀਂ ਬੇਨਤੀ ਕਰਦੇ ਹਾਂ ਪੰਜਾਬ ਸਰਕਾਰ ਨੂੰ ਕਿ ਪੰਜਾਬ ਵਾਟਰ ਸਪਲਾਈ ਸੀਵਰੇਜ ਬੋਰਡ ਦੇ ਵਿੱਚ ਜਿਹੜਾ ਕੱਚਾ ਕੰਮ ਆ, ਬੜੇ ਲੰਬੇ ਸਮੇਂ ਤੋਂ ਇਹ ਕੱਚਾ ਸੰਤਾਪ ਹੰਢਾ ਰਿਹਾ ਹੈ, ਉਸ ਦਾ ਅਸੀਂ ਬੜੇ ਲੰਬੇ ਸਮੇਂ ਤੋਂ ਵਿਰੋਧ ਕਰ ਰਹੇ ਹਾਂ, ਪਰ ਕਿਸੇ ਵੀ ਸਰਕਾਰ ਨੇ ਸਾਡੀ ਸੁਣਵਾਈ ਨਹੀਂ ਕੀਤੀ। ਜਿਹੜੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਕੱਚੇ ਕਾਮਿਆਂ ਦੇ ਨਾਲ ਵਾਅਦੇ ਕਰਕੇ ਸਰਕਾਰ ਬਣਾਈ ਸੀ ਇਹਨਾਂ ਨੇ, ਪੰਜਾਬ ਦੀ ਸੱਤਾ ਦੇ ਵਿੱਚ ਆਏ ਸੀਗੇ ਤੇ ਅੱਜ ਇਹਨਾਂ ਦੇ 3 ਸਾਲ ਤੋਂ ਉੱਪਰ ਹੋ ਗਏ ਆ, ਪਰ ਇਹਨਾਂ ਨੇ ਕੋਈ ਵੀ ਕੱਚਾ ਮੁਲਾਜ਼ਮ ਜਿਹੜਾ ਪੱਕਾ ਨਹੀਂ ਕੀਤਾ। ਅਸੀਂ ਪੰਜਾਬ ਵਾਟਰ ਸਪਲਾਈ ਸੀਵਰੇਜ ਬੋਰਡ ਦੇ ਜਿੰਨੇ ਕੱਚੇ ਮੁਲਾਜ਼ਮ ਆ, ਅਸੀਂ ਸਰਕਾਰ ਨੂੰ ਬਾਰ-ਬਾਰ ਚੇਤਾਵਨੀ ਦਿੰਦੇ ਆ। ਪਹਿਲਾਂ ਬਠਿੰਡੇ ਰੋਸ ਜਿਹੜਾ ਮਾਰਚ ਆ ਇਹ ਕੱਢਿਆ ਗਿਆ, ਝੰਡਾ ਮਾਰਚ, ਅੱਜ ਬਰਨਾਲੇ ਦੇ ਵਿੱਚ ਹੈ, ਫਿਰ ਮਾਨਸਾ ਦੇ ਵਿੱਚ ਰੱਖਿਆ ਗਿਆ, ਫਿਰ ਪਟਿਆਲੇ ਦੇ ਵਿੱਚ ਰੱਖਿਆ ਗਿਆ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ, ਜੇਕਰ ਸਰਕਾਰ ਸਾਡੇ ਨਾਲ ਟੇਬਲ ਟਾਕ ਜਾਂ ਸਾਡਾ ਹੱਕ ਆ ਜਿਹੜਾ ਉਹ ਨਹੀਂ ਤੁਰੰਤ ਜਾਰੀ ਕਰਦੀ, ਤਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਸੀਵਰ ਦੀਆਂ ਮੋਟਰਾਂ ਤੇ ਵਾਟਰ ਸਪਲਾਈ ਦੀਆਂ ਮੋਟਰਾਂ ਬੰਦ ਕਰਾਂਗੇ। ਇਹ ਸਰਕਾਰ ਨੂੰ ਸਾਡੀ ਖੁੱਲ੍ਹੀ ਖੁੱਲ੍ਹੀ ਚੇਤਾਵਨੀ ਹੈ, ਕਿਉਂਕਿ ਜਿਹੜੇ 92 ਸੀਰੀ ਬੈਠੇ ਹੈ, ਉਹਨਾਂ ਦੀ ਜ਼ੁਬਾਨ ਤੇ ਵੀ ਜਿਹੜਾ ਤਾਲਾ ਲੱਗਿਆ ਹੋਇਆ ਹੈ, ਉਹ ਵੀ ਕੋਈ ਗੱਲ ਹੈ ਜਿਹੜੀ ਨਹੀਂ ਕਰ ਰਹੇ, ਕਿਉਂਕਿ ਐਸਸੀ ਕੋਟੇ ਦੇ ਇਸ ਟਾਈਮ ਸਭ ਤੋਂ ਵੱਧ ਜਿਹੜੇ ਕਿ ਐਮਐਲਏ ਜਾਂ ਐਮਪੀ ਇੱਥੇ ਜਿਤਾ ਕੇ ਅਸੀਂ ਭੇਜੇ ਹੈ, ਪਰ ਉਹ ਆਪਦੇ ਵਰਗ ਦੀ ਜਾਂ ਆਪਦੇ ਇਹਨਾਂ ਕਾਮਿਆਂ ਦੀ ਜਿਹੜੇ ਕਿ ਸਭ ਤੋਂ ਗੰਦਾ ਕੰਮ ਕਰਦੇ ਹੈ, ਉਹਨਾਂ ਦੀ ਕਿਤੇ ਵੀ ਕੋਈ ਗੱਲਬਾਤ ਨਹੀਂ ਕਰ ਰਹੇ। ਇੰਨੀ ਗਰਮੀ ਦੇ ਵਿੱਚ ਸਾਡੇ ਇਹ ਕੱਚੇ ਮੁਲਾਜ਼ਮ ਜਿਹੜਾ ਮਾਰਚ ਕਰ ਰਹੇ ਹੈ, ਇਹ ਤੁਸੀਂ ਹਿਸਾਬ ਲਾ ਲਓ ਵੀ ਟੈਂਪਰੇਚਰ ਆ ਜਿਹੜਾ 45-50 ਦੇ ਲਵੇ ਆ, ਪਰ ਸਾਡੇ ਜਿਹੜੇ ਇਹ ਸੰਘਰਸ਼ੀ ਯੋਧੇ ਆ ਫਿਰ ਵੀ ਮਾਰਚ ਕਰ ਰਹੇ ਆ। ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਇਸ ਬਰਨਾਲੇ ਦੀ ਧਰਤੀ ਤੋਂ, ਜੇਕਰ ਸਾਡਾ ਜਿਹੜਾ ਇਹ ਕੰਮ ਹੈ ਬੜੀ ਜਲਦੀ ਨਾ ਸਾਡਾ ਹੱਲ ਕੀਤਾ ਗਿਆ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਨੂੰ ਇਸ ਦੇ ਖਮਿਆਜੇ ਆ ਜਿਹੜੇ ਉਹ ਬੜੇ ਬੁਰੀ ਤਰ੍ਹਾਂ ਭੁਗਤਣੇ ਪੈਣਗੇ।